ਕਈ ਮੇਰੀ ਜ਼ਿੰਦਗੀ ਦੇ ਵਿੱਚ ਉਵੇਂ ਦੇ ਲੋਕ ਸੀ ਜਿਨ੍ਹਾਂ ਦੇ ਨਾਲ ਮੈਂ ਬਹੁਤ ਪਿਆਰ ਕੀਤਾ ਅਤੇ ਮੈਨੂੰ ਲੱਗਦਾ ਸੀਗਾ ਕਿ ਮੈਂ ਬਹੁਤ ਜ਼ਿਆਦਾ ਇਮੋਸ਼ਨਲੀ ਉਹਨਾਂ ਦੇ ਨਾਲ ਅਟੈਚ ਹਾਂ, ਪਰ ਇਹ ਐਵੇਂ ਦੀ ਪ੍ਰੋਬਲਮ ਮੈਂ ਫੇਸ ਕੀਤੀ ਆ ਆਪਣੇ ਨਾਲ ਕਿ ਮੈਂ ਜਦੋਂ ਇਹ ਬਿਮਾਰੀ 'ਚੋਂ ਲੰਘ ਰਹੀ ਸੀਗੀ ਤਾਂ ਸਭ ਤੋਂ ਜ਼ਿਆਦਾ ਮੈਥੋਂ ਦੁਖੀ ਉਹ ਲੋਕ ਹੋਏ ਜਿਨ੍ਹਾਂ ਨੂੰ ਮੈਂ ਆਪਣੇ ਸਮਝਦੀ ਸੀ, ਜਿਹੜੇ ਮੈਨੂੰ ਲੱਗਦਾ ਸੀ ਕਿ ਮੇਰਾ ਸਾਥ ਦੇਣਗੇ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ, ਤੁਹਾਨੂੰ ਪਤਾ ਲੱਗ ਹੀ ਗਿਆ ਉਹ ਵੀਡੀਓ ਦੇਖ ਕੇ ਮਹਿਕ ਭੈਣ ਬਾਰੇ, ਹੈ ਨਾ। ਮਹਿਕ ਭੈਣ ਨੇ ਕੈਨੇਡਾ ਜਾ ਕੇ ਆਪਾਂ ਨੂੰ ਪਹਿਲਾ ਬਲੌਗ ਪਾਇਆ। ਪਹਿਲਾਂ ਉਹਨਾਂ ਨੇ ਪੁਰਾਣੇ ਬਲੌਗ ਹੀ ਆਪਣੇ ਨਾਲ ਸ਼ੇਅਰ ਕੀਤੇ ਸੀ। ਮਹਿਕ ਭੈਣ ਨੇ ਆਪਣੇ ਜਵਾਬ, ਜਿਹੜੇ ਗੱਲਾਂ ਦੇ ਜਵਾਬ ਦਿੱਤੇ ਆ ਸੋਸ਼ਲ ਮੀਡੀਆ ਤੇ, ਜੋ ਵੀਡੀਓ ਉਹਨਾਂ ਬਾਰੇ ਵਾਇਰਲ ਹੋ ਰਹੀਆਂ ਸੀ ਔਰ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀ ਕਿ ਵੀ ਮਹਿਕ ਭੈਣ ਡਰਾਮੇ ਕਰ ਰਹੀ ਆ। ਮਹਿਕ ਭੈਣ ਕਹਿੰਦੀ ਵੀ ਦੇਖੋ, ਜੇ ਕੋਈ ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਕੋਈ ਸੋਸ਼ਲ ਮੀਡੀਆ ਦੇ ਉੱਪਰ ਆਪਣੀ ਜਿਹੜੀ ਹੈ ਨਾ ਬਿਮਾਰੀ ਆ ਤੁਹਾਡੇ ਨਾਲ ਸ਼ੇਅਰ ਕੀਤੀ, ਤਾਂ ਮੈਂ ਤੁਹਾਥੋਂ ਉਹਦੇ ਵਿੱਚ ਬਦਲੇ ਵਿੱਚ ਕਹਾਵਾਂ ਵੀ ਇਹ ਡਰਾਮੇ ਆ, ਹੈ ਨਾ। ਕਿਸੇ ਦਾ ਮਨ ਨਹੀਂ ਕਰਦਾ ਹੁੰਦਾ। ਉਹ ਕਹਿੰਦੇ ਵੀ ਕੋਈ ਕੈਂਸਰ ਦੀ ਬਿਮਾਰੀ ਤਾਂ ਨਹੀਂ ਗੀ ਵੀ ਜਿਹਨੂੰ ਮੈਂ ਤੁਹਾਡੇ ਖੋਲ੍ਹ ਕੇ ਤੁਹਾਡੇ ਸਾਹਮਣੇ ਦਿਖਾ ਦੇਵਾਂ ਜਾਂ ਤੁਹਾਨੂੰ ਉਹਦੇ ਲੱਛਣ ਪਤਾ ਲੱਗ ਜਾਣ। ਟੈਨਸ਼ਨ ਦਾ ਮਰੀਜ਼ ਇੱਕ ਇਹੋ ਜਿਹੀ ਬਿਮਾਰੀ ਆ ਟੈਨਸ਼ਨ, ਜਿਹਦਾ ਕਿਸੇ ਨੂੰ ਕੋਈ ਵੀ ਸਮਝ ਨਹੀਂ ਆਉਂਦੀ। ਇਹ ਟੈਨਸ਼ਨ ਦਾ ਮਤਲਬ ਇਹ ਨਹੀਂ ਕਿ ਵੀ ਮੈਂ ਸਾਰਾ ਦਿਨ ਹੀ ਰੋਈ ਜਾਵਾਂ ਜਾਂ ਮੈਂ ਸਾਰਾ ਦਿਨ ਚੁੱਪ ਕਰਕੇ ਬੈਠੀ ਰਵਾਂ ਜਾਂ ਮੈਂ ਸਾਰਾ ਦਿਨ ਹੱਸੀ ਜਾਵਾਂ। ਮੈਨੂੰ ਖੁਦ ਨੂੰ ਕੁਛ ਵੀ ਨਹੀਂ ਪਤਾ ਲੱਗਦਾ ਵੀ ਮੇਰੇ ਨਾਲ ਕੀ ਹੋ ਰਿਹਾ। ਉਹ ਕਹਿੰਦੇ ਵੀ ਮੈਂ ਇਸ ਬਿਮਾਰੀ ਦੇ ਵਿੱਚੋਂ ਜੋ ਲੰਘੀ ਆ, ਬਹੁਤ ਹੀ ਔਖਾਈਆਂ ਦੇ ਨਾਲ ਮੈਂ ਜਿਹੜਾ ਇਹ ਸਫ਼ਰ ਪੂਰਾ ਕਰ ਰਹੀ ਹਾਂ, ਜੋ ਕਿ ਡਾਕਟਰਾਂ ਦੀ ਸਮਝ ਦੇ ਵਿੱਚ ਵੀ ਨਹੀਂ ਆ ਰਿਹਾ ਔਰ ਮੈਨੂੰ ਕੋਈ ਦਵਾਈ ਦੇ ਨਾਲ ਖਾਸ ਫਰਕ ਨਹੀਂ ਪੈ ਰਿਹਾ। ਮੈਂ ਉਹ ਗੁਰੂ ਮਹਾਰਾਜ ਨੂੰ ਮੁੱਖ ਰੱਖ ਕੇ ਚੱਲੀ ਹੋਈ ਹਾਂ। ਪਰਮਾਤਮਾ ਹੌਲੀ ਹੌਲੀ ਮੈਨੂੰ ਇਹਦੇ ਵਿੱਚੋਂ ਕੱਢੂਗਾ ਅਤੇ ਜੀ ਮੈਂ ਅੱਗੇ ਆਪਣੀ ਜੀਵਨ ਦੀ ਸ਼ੁਰੂਆਤ ਨਵੇਂ ਸਿਰੇ ਤੋਂ ਕਰੂੰਗੀ। ਭੈਣ ਨੇ ਕਿਹਾ ਕਿ ਵੀ ਇਸ ਬਿਮਾਰੀ ਦੇ ਕਾਰਨ ਮੇਰੇ ਜਿਹੜੇ ਕਿ ਜੋ ਮੇਰੇ ਸਭ ਤੋਂ ਨਜ਼ਦੀਕ ਸੀ, ਇਸ ਬਿਮਾਰੀ ਦੇ ਵਿੱਚ ਮੈਥੋਂ ਦੂਰ ਹੋਏ ਆ। ਮੈਂ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਦੇਖ ਕੇ ਮੈਨੂੰ ਦੁੱਖ ਹੋਇਆ ਵੀ ਜਦੋਂ ਮੈਂ ਇਸ ਸਥਿਤੀ ਦੇ ਵਿੱਚ ਹੋ ਗਈ ਅਤੇ ਮੇਰੇ ਜੋ ਆਪਣੇ ਸੀ ਉਹ ਮੈਥੋਂ ਦੂਰ ਹੋ ਗਏ। ਹੁਣ ਮੈਂ ਆਪਣੀ ਜਿਹੜੀ ਜ਼ਿੰਦਗੀ ਦੀ ਲਾਈਨ ਆ, ਮੈਂ ਆਪਣੇ ਆਪ ਨੂੰ ਸਮਝਾਉਂਦੀ ਹਾਂ ਵੀ ਮੈਂ ਆਪਣੀ ਜ਼ਿੰਦਗੀ ਦੀ ਨਵੀਂ ਲਾਈਨ ਸ਼ੁਰੂ ਕਰਾਂ ਅਤੇ ਔਰ ਕੰਮ ਕਰਾਂ। ਪਰਮਾਤਮਾ ਵਾਹਿਗੁਰੂ ਮੈਨੂੰ ਜ਼ਰੂਰ ਤੰਦਰੁਸਤੀ ਦੇਊਗਾ, ਮੈਨੂੰ ਇਸ ਸਥਿਤੀ ਦੇ ਵਿੱਚੋਂ ਕੱਢੂਗਾ। ਵੀ ਮੈਂ ਕਦ ਕੇ ਇਹੋ ਜਿਹੀ ਨਹੀਂ ਸੀ। ਜਦੋਂ ਤੁਸੀਂ ਮੈਨੂੰ ਦੇਖਿਆ, ਮੈਂ ਸੋਸ਼ਲ ਮੀਡੀਆ 'ਤੇ ਆਈ ਹਾਂ, ਮੈਂ ਸਾਰਿਆਂ ਨਾਲ ਹੱਸ ਖੇਡ ਕੇ ਗੱਲ ਕਰਦੀ ਸੀ, ਸਾਰਿਆਂ ਦੇ ਵਿੱਚ ਵਿਚਰਦੀ ਸੀ। ਹੁਣ ਮੇਰੇ 'ਤੇ ਇਹੋ ਜਿਹਾ ਟਾਈਮ ਆ ਗਿਆ ਕਿ ਮੇਰਾ ਕਿਸੇ ਨਾਲ ਵੀ ਕੋਈ ਵੀ ਗੱਲ ਕਰਨ ਨੂੰ ਮਨ ਨਹੀਂ ਕਰਦਾ, ਕਿਸੇ ਦਾ ਫੋਨ 'ਤੇ ਚੱਕਣ ਨੂੰ ਵੀ, ਫੋਨ ਚੱਕਣ ਨੂੰ ਵੀ ਔਰ ਫੋਨ 'ਤੇ ਵੀ ਗੱਲ ਕਰਨ ਨੂੰ ਨਹੀਂ ਜੀ ਕਰਦਾ। ਮੈਂ ਬਹੁਤ ਹੀ ਜ਼ਿਆਦਾ ਆਪਣੇ ਆਪ ਨੂੰ ਸਮਝਾ ਰਹੀ ਹਾਂ, ਪਰ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਹੀ ਵੀ ਮੇਰੇ ਨਾਲ ਕੀ ਹੋ ਰਿਹਾ। ਪਰ ਮੈਂ ਉਹ ਵਾਹਿਗੁਰੂ ਨੂੰ ਹੀ ਮੁੱਖ ਰੱਖ ਕੇ ਚੱਲੀ ਹਾਂ, ਪਰਮਾਤਮਾ ਹੀ ਮੈਨੂੰ ਸੈੱਟ ਕਰੂਗਾ।
ਮੈਂ ਆਪਣੇ ਆਪ ਨੂੰ ਹੌਸਲਾ ਦੇ ਕੇ ਖੜੀ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਤੁਸੀਂ ਮੇਰਾ ਹੌਸਲਾ ਨਾ ਟੁੱਟਣ ਦਿਓ। ਇਸ ਤਰ੍ਹਾਂ ਦੀਆਂ ਗਲਤ ਅਫਵਾਹਾਂ ਨਾ ਉਠਾਓ ਕਿ ਵੀ ਮੈਂ ਡਰਾਮੇ ਕਰ ਰਹੀ ਹਾਂ। ਉਹ ਮੈਨੂੰ ਪਤਾ ਜਾਂ ਮੇਰੇ ਵਾਹਿਗੁਰੂ ਨੂੰ ਪਤਾ, ਮਹਿਕ ਭੈਣ ਦਾ ਕਹਿਣਾ ਕਿ ਵੀ ਮੈਂ ਡਰਾਮੇ ਕਰ ਰਹੀ ਹਾਂ ਜਾਂ ਮੈਂ ਕੀ ਕਰ ਰਹੀ ਹਾਂ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।